ਹਾਂਜੀ, ਅੱਜ ਤੁਸੀਂ ਕਾਹਦਾ ਖਲਾਰਾ ਪਾ ਕੇ ਬੈਠੇ?
ਅੱਜ ਫੇਰ ਕੁਛ ਨਾ ਕੁਛ ਬਣਾਉਣ ਲੱਗੇ ਅਸੀਂ।
ਅੱਛਾ ਅੱਛਾ, ਅੱਜ ਕੀ ਬਣਾਉਣ ਲੱਗੇ?
ਅੱਜ ਜਿਵੇਂ ਵੀ ਇੰਨਾ ਕੁ ਹੁੰਦਾ ਨਾ ਚੌਰਸ ਲੰਬਾ ਤੇ ਇੰਨਾ ਕੁ ਚੌੜਾਈ 'ਚ।
ਹਾਂਜੀ।
ਇਸ ਤਰ੍ਹਾਂ ਕਰਕੇ ਉਹ ਬਣਾਉਣ ਲੱਗੇ ਆ ਘੜੀਆਂ ਰੱਖਣ ਵਾਸਤੇ, ਜਿਵੇਂ ਉਹਦੇ ਅੱਡ ਅੱਡ ਪਾਰਟੀਸ਼ਨ ਬਣਾਵਾਂਗੇ ਵੀ ਚਾਰ ਪੰਜ ਘੜੀਆਂ ਵਿੱਚ ਰੱਖੀਆਂ ਜਾਣ। ਤੇ ਇਹ ਮੈਂ ਵੇਖਿਆ ਸੀਗਾ ਜਿਵੇਂ Amazon ਤੇ। ਪਹਿਲਾਂ ਤਾਂ ਮੈਂ ਐਡ ਟੂ ਕਾਰਟ ਕਰਕੇ ਰੱਖਿਆ, ਮੈਂ ਕਿਹਾ ਚਲੋ ਆਰਡਰ ਕਰ ਦਾਂਗੇ, ਪਰ ਬੈਠੇ ਬੈਠੇ ਤੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਜਿਵੇਂ ਉਹ ਵਾਲਾ ਆਪਾਂ ਪੋਟ ਬਣਾਇਆ ਹੈ, ਇਵੇਂ ਵਾਹਵਾ ਬਾਕਸਸ ਬਣਾ ਕੇ ਤੇ ਆਪਾਂ ਇੱਕ ਵਧੀਆ ਬਣਾ ਸਕਦੇ ਹਾਂ।
ਹਾਂਜੀ। ਹਾਂਜੀ। ਵੀ ਘਰੇ ਹੀ ਬਣਾ ਲਈਏ, ਨਾਲੇ ਵਧੀਆ ਮਜ਼ਬੂਤ ਆਪਦੀ ਪਸੰਦ ਦਾ।
ਹਾਂ, ਤੇ ਵਿੱਚ ਆਪਾਂ ਵੀ ਉਸੇ ਤਰ੍ਹਾਂ ਹੀ ਵਿੱਚ ਫੋਮ ਰੱਖ ਕੇ ਤੇ ਵਾਚਸ ਰੱਖ ਦਾਂਗੇ ਤੇ ਉਹ ਵਧੀਆ ਲੱਗੂਗਾ।
ਹਾਂਜੀ। ਠੀਕ ਆ, ਚਲੋ ਅੱਜ ਆਪਾਂ ਵੇਖਦੇ ਕਿਵੇਂ ਬਣਦਾ ਏ ਉਹ।
ਕਰਦੇ ਆ ਟਰਾਈ। ਇਹਨੂੰ ਆਪਾਂ ਪਹਿਲਾਂ ਕਟਿੰਗ ਕਰ ਲਾਂਗੇ ਜਿਵੇਂ ਉਸ ਦਿਨ ਕੀਤੀ ਸੀ। ਪਹਿਲਾਂ ਦੇਖਦੇ ਆ ਕਿੰਨਾ ਕੁ ਉੱਚਾ ਰੱਖਣਾ ਹੈ।
ਹਾਂਜੀ।
ਦੇਖ ਕੇ ਤੇ ਫਿਰ ਆਪਾਂ ਮਿਲਦੇ ਹਾਂ।
ਠੀਕ ਆ।
ਉਵੇਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਫਿਰ ਆਪਾਂ ਵਿੱਚੋਂ ਕੱਟ ਕੱਟ ਕੇ ਥੋੜੀ ਥੋੜੀ ਬਣਾਵਾਂਗੇ ਤੇ ਲਾਸਟ ਲੁੱਕ ਵਿਖਾਵਾਂਗੇ ਆਪਾਂ ਫਿਰ ਗਾਇਜ਼ ਨੂੰ।
ਹਾਂਜੀ, ਠੀਕ ਆ।
ਓਕੇ,
ਕਰ ਲਈ?
ਲਓ ਵੀ, ਅਸੀਂ ਪੀਸਸ ਕੱਟ ਲਏ ਆ।
ਹਾਂ।
ਆ ਨੀਚੇ ਵਾਲਾ ਹਿੱਸਾ ਆ ਸਾਈਡਾਂ ਤੇ ਲੱਗਣੇ ਆ ਤੇ ਆ ਬਾਕਸਸ ਉਦਣ ਵਾਲੇ ਪਏ ਸੀ, ਇਹਨੂੰ ਯੂਜ਼ ਕਰਕੇ ਆਪਾਂ ਬਣਾਵਾਂਗੇ। ਬਾਕੀ ਦੀ ਹੈਲਪ ਹੁਣ ਸਰਦਾਰ ਸਾਹਿਬ ਕਰਨਗੇ।
ਠੀਕ ਆ। ਠੀਕ ਆ।
ਇਹ ਕਮੀਆਂ ਵੀ ਕੱਢਣਗੇ।
ਆਹ ਗੁੱਠ ਨਹੀਂ ਸਹੀ।
ਇਹ ਗੁੱਟ ਪਹਿਲਾਂ ਹੀ ਐਵੇਂ ਦੀ ਸੀ ਨਾ, ਡਿਫੈਕਟਡ ਪੀਸ ਅਕਸਰ ਵਾਧੇ ਘਾਟੇ ਆਵੇ। ਇਹ ਕਿਹੜਾ ਆਪਾਂ ਆਪ ਬਣਾਇਆ।
ਨਹੀਂ ਹੁਣ।
ਆ ਸਾਈਡ ਤੇ ਲਾਉਣ ਆ ਕਿਹੜਾ ਪਾਸਾ ਉੱਪਰ ਆਊ ਕਿ ਸੇਮ ਚੀਜ਼ ਹੀ ਆ।
ਹੂੰ, ਲੱਗ ਹੀ ਜਾਣਾ ਕੋਈ ਨੀ।
ਇਧਰੋਂ ਬਰਾਬਰ ਲਓ ਵੀ, ਪੈਟਰਾ ਲੱਗ ਰਹੀ ਹੈ। ਡਾਕਟਰ ਸਾਹਿਬ ਆ ਗਏ ਨੇ, ਹੁਣ ਇਲਾਜ ਕਰਨਗੇ ਪੱਕਾ।
ਹੁਣ ਹੁਣ ਮਿੰਟੋ ਮਿੰਟ ਇਲਾਜ ਹੋ ਜਾਣੇ।
ਬਸ ਕੰਪਾਊਂਡਰਾਂ ਨੇ ਤਿਆਰੀ ਕਰ ਲਈ ਨਾ ਥੋੜੀ ਬਾਰੀ।
ਹਾਂਜੀ।
ਪੱਟੀਆਂ ਪੁੱਟੀਆਂ ਤਿਆਰ ਰੱਖੀਆਂ, ਹੁਣ ਅੰਗ ਪੈਰ ਜੋੜ ਦੇਣਗੇ।
ਠੀਕ ਆ।
ਬਸ ਇੱਕ ਮਿੰਟ ਵੇਟ ਕਰਨੀ ਪੈਣੀ, ਇਹਨੇ ਜੁੜ ਜਾਣਾ ਬਸ।
ਇਹ ਆਪੇ ਜੁੜ ਜਾਣਾ।
ਬਹੁਤ ਜਲਦੀ ਜੁੜਦਾ ਹੈ।
ਆਹ ਚੀਜ਼ ਤਾਂ ਵਧੀਆ ਨਾ, ਫਿਰ ਮਿੰਟੋ ਮਿੰਟ ਜੁੜ ਜਾਂਦੀ।
ਮੇਰੀਆਂ ਨਾ ਘੜੀਆਂ ਮਤਲਬ ਵੀ ਬਾਕਸਸ ਗਵਾਚ ਗਏ, ਜਿਵੇਂ ਇੱਕ ਘੜੀ ਦੂਜੀ ਘੜੀ ਨਾਲ ਜਦੋਂ ਪਰਸ 'ਚ ਪਾ ਕੇ ਰੱਖ ਦਿੰਦੀ, ਉਹ ਖਹਿ ਖਹਿ ਕੇ ਉਹਦਾ ਕਲਰ ਖਰਾਬ ਹੁੰਦਾ ਹੈ। ਇਸ ਕਰਕੇ ਮੈਂ ਸੋਚਿਆ ਵੀ ਵਧੀਆ ਉਹਨੂੰ ਪਰਫੈਕਟ ਤਰੀਕੇ ਨਾਲ ਕਿਵੇਂ ਰੱਖਿਆ ਜਾਵੇ।
ਹਾਂਜੀ।
ਸੋ ਆਪਾਂ ਇਹ ਜੁਗਾੜ ਲਾਉਣ ਲੱਗੇ ਹਾਂ।
ਨਾਲੇ ਖ਼ਰਾਬ ਵੀ ਨਹੀਂ ਹੁੰਦੀਆਂ, ਨਾਲੇ ਸੰਭੀਆਂ ਵੀ ਰਹਿਣਗੀ।
ਸੰਭੀਆਂ ਵੀ ਰਹਿਣਗੀਆਂ ਤੇ ਜਿਹੜੀ ਐ ਸਾਹਮਣੇ ਪਈਆਂ ਹੋਣਗੀਆਂ, ਜਿਹੜੀ ਲਾਉਣੀ ਹੋਈ ਉਹ ਫੜ ਕੇ ਲਾ ਲਓ।
ਬੰਦਾ ਲਾ ਲਵੇ, ਹਾਂਜੀ। ਨਾਲੇ ਵੀ ਇੱਕ ਪੱਕਾ ਜੁਗਾੜ ਬਣ ਗਿਆ, ਇਹਦੇ ਵਿੱਚ ਹੀ ਰੱਖ ਦਵੋ।
ਚਲੋ ਜੀ, ਹੁਣ ਦੂਸਰੀ ਸਾਈਡ ਆਪਾਂ ਲਾਉਣੇ।
ਨਾ ਤੈਨੂੰ ਭਰ।
ਹੁਣ ਦੂਸਰੀ ਸਾਈਡ।
ਹਾਂਜੀ, ਹੁਣ ਦੂਸਰੀ ਸਾਈਡ ਲਾਉਣ ਲੱਗੇ ਆਪਾਂ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਲਾ, ਅੱਧੇ ਯੂਵੀ ਸ਼ੀਟਾਂ, ਕੁਝ ਪੀਵੀਸੀ ਦੀਆਂ ਸ਼ੀਟਾਂ, ਪਰ ਡਿਜ਼ਾਈਨ ਬਹੁਤ ਵਧੀਆ ਬਣੂਗਾ।
ਸਹੀ ਗੱਲ ਏ। ਡਿਜ਼ਾਈਨ ਅਸੀਂ ਪੂਰਾ ਚੁਣ ਕੇ ਬਣਾਇਆ।
ਡਿਜ਼ਾਈਨ ਚੁਣ ਕੇ। ਇੱਕ ਕੋਈ ਲੱਭ ਗਈ ਸ਼ੀਟ ਤੇ ਆਪਾਂ ਉੱਪਰ ਢੱਕਣ ਵੀ ਲਾ ਦਾਂਗੇ।
ਫਰਕ ਜ਼ਿਆਦਾ ਹੈ।
ਸਹੀ ਗੱਲ ਏ।
ਹੈ
ਢੱਕਣ ਵੀ।
ਮੈਂ ਫਰਕ ਬੜਾ ਈ, ਫਰਕ ਜ਼ਿਆਦਾ ਈ।
ਕਾਹਦਾ?
ਹੂੰ।
ਦੂਸਰੀ ਸਾਈਡ ਲੱਗ ਰਹੀ ਹੁਣ।
ਦੂਜੀ ਸਾਈਡ ਦੀ ਤਿਆਰੀ।
ਹੋਰ
ਹਿੱਲ ਗਿਆ ਈ।
ਐਨੂੰ ਕਰ ਦੋ, ਇਹਨੂੰ ਜੋੜ ਦੋ।
ਛੱਡੀ। ਥੱਲੇ ਵਾਲਾ ਜੁੜ ਜਾਣਾ ਇਹਦੇ ਨਾਲ ਨਾਲ।
ਤੁਸੀਂ ਫੜ ਕੇ ਰੱਖੋ।
ਛੱਡ ਛੱਡ ਛੱਡ।
ਹੁਣ ਇਹਨਾਂ ਦੀ ਕਰੀਏ ਤਿਆਰੀ ਆਪਾਂ। ਇਹ ਉਦੋਂ ਹੀ ਕੱਟੇ ਸੀ ਪੀਸ ਤੇ ਉਹਨਾਂ ਨਾਲੋਂ ਨਿਕਲੇ ਸੀ।
ਹਾਂਜੀ।
ਮੇਬੀ ਅੱਜ ਕੰਮ ਦੇ ਜਾਣ ਆਪਾਂ ਨੂੰ।
ਹਾਂਜੀ। ਵਧੀਆ ਸਗੋਂ ਹਨਾ।
ਵਿੱਚ ਤਾਂ ਨਿੱਕੇ ਵੀ ਲੱਗ ਜਾਣ, ਕੋਈ ਨਹੀਂ, ਸਾਈਡਾਂ ਤੇ ਬਰਾਬਰ ਆਉਣੇ ਚਾਹੀਦੇ ਆ।
ਹੋਣੇ ਚਾਹੀਦੇ ਆ।
ਹਾਂ,
ਲਿਆ
ਕਿਉਂਕਿ ਵਿੱਚ ਤੇ ਆਪਾਂ ਇੱਕ ਪਾਰਟੀਸ਼ਨ ਹੀ ਕਰਨੀ ਹੈ ਨਾ।
ਲਓ ਸਰ। ਹਾਂ, ਵਿੱਚ ਤਾਂ ਪਾਰਟੀਸ਼ਨ। ਜਦੋਂ ਕਹਿੰਦੇ ਨੇ ਕੰਧ ਕਰਨੀ ਹੋਵੇ ਗੁਆਂਢੀ ਨਾਲ, ਜ਼ਰੂਰੀ ਤਾਂ ਨਹੀਂ ਬਾਹਲੀ ਵੱਡੀ ਕਰਨੀ, ਨਿੱਕੀ ਕਰ ਲਓ, ਉੱਤੋਂ ਦੀ ਇੱਕ ਦੂਜੇ ਨੂੰ ਵੇਂਹਦੇ ਰਹੋ।
ਛੱਡੀ।
ਵੇਂਦੇ ਰਹੋ, ਸਹੀ ਗੱਲ ਏ। ਜਦੋਂ ਜਦੋਂ ਲੜਾਈ ਲੜੂਈ ਚੱਲਦੀ ਹੋਵੇ, ਉਦੋਂ ਕੰਧ ਟੱਪ ਕੇ ਬੰਦਾ ਵੇਖਣ ਜੋਗਾ ਤਾਂ ਹੁੰਦਾ।
ਇਹ ਪੱਧਰ ਹੀ ਨਹੀਂ।
ਜਦੋਂ ਜਦੋਂ ਆਪਦੇ ਘਰੇ ਹੋਈ ਫੇਰ ਨਹੀਂ, ਇਹ ਉੱਤੇ ਨਾ ਨਾ ਰੱਖੋ, ਐ ਰੱਖੋ।
ਵੇ।
ਸਾਈਡ ਤੇ।
ਹਾਂ,
ਕਿਵੇਂ?
ਐ ਕਰਕੇ ਜੋੜ ਕੇ ਆਪਾਂ।
ਨਹੀਂ, ਨਿੱਕਾ ਬੜਾ ਹੈ।
ਹੂੰ,
ਨਿੱਕਾ ਫਿਰ ਹੋਰ ਕੱਟਣਾ ਪੈਣਾ।
ਐ ਕਰਕੇ ਲੱਗ ਐਸ। ਹਾਂ, ਆਹ ਫਰਕ ਪਿਆ।
ਐਂ ਲੱਗ ਜੂ।
ਇੰਝ ਸਹੀ ਲੱਗ ਗਿਆ ਨਾ।
ਨਹੀਂ, ਇਹਦਾ ਤਾਂ ਕੋਈ ਨਹੀਂ, ਉੱਤੇ ਰੱਖਣੇ ਨੂੰ ਐਂ ਕਰਕੇ।
ਉਹ ਜਿਹੜਾ ਵੱਧ ਲਾ ਨਾ ਦਈਏ,
ਉਹ ਜ਼ਿਆਦਾ
ਲਾ ਦਈਏ ਥੋੜਾ ਜਿਹਾ।
ਹੈ।
ਬਸ ਹੁਣ ਤੀਸਰੀ ਲਾਈਨ ਲੱਗ ਰਹੀ ਹੈ।
ਤੀਸਰੀ ਲਾਈਨ ਲੱਗਦੀ ਵੀ।
ਯੈਸ।
ਫਿਰ ਤਾਂ ਸਮਝੋ ਗਿਆ ਰੈਡੀ ਹੈ ਨਾ
ਸਾਈਡਾਂ ਸਾਈਡਾਂ ਤੇ ਵੀ ਲਾ ਦੋ ਨਾ ਕਿ ਨਹੀਂ?
ਕਿਆ ਕਰਾਂਗੇ ਤੈਨੂੰ?
ਅੱਛਾ,
ਬਾਅਦ ਚ ਲਾਉਣੀ।
ਬਣ ਚੱਲਿਆ ਸਾਡਾ ਘੜੀ ਰੱਖਣ ਵਾਲਾ ਬਾਕਸ।
ਬਸ ਤੂੰ ਘੜੀਆਂ ਲੱਭ ਕੇ ਲਿਆ ਹੁਣ, ਗਵਾਂਢੀਆਂ ਦੀਆਂ ਚੋਰੀ ਚੋਰੀ ਕਰ ਲਿਆ।
ਸਹੀ ਗੱਲ ਹੈ, ਐਵੇਂ ਹੀ ਕਰਨਾ ਪੈਣਾ।
ਇਹ ਨਾ ਮੈਂ ਇੰਨੀਆਂ ਘੜੀਆਂ ਨਾ ਹੁਣ ਬੇਇੱਜ਼ਤੀ ਖਰਾਬ ਹੋ ਜੇ।
ਨਹੀਂ ਨਹੀਂ, ਘੜੀਆਂ ਤਾਂ ਵਾਧੂ ਆਪਣੇ ਕੋਲ।
ਇੱਕ ਹੋਰ ਮਿਹਨਤ ਕਰਾਂਗੇ ਫਿਰ, ਸਪੰਜ ਜਿਹੜੀ ਹੁੰਦੀ ਨਾ ਘੜੀਆਂ ਜਿਹਦੇ ਚ ਲਵੇਟ ਕੇ ਰੱਖੀ ਦੀਆਂ, ਉਹ ਵੀ ਬਣਾਵਾਂਗੇ।
ਹਾਂਜੀ।
ਜੇ ਤਾਂ ਪੁਰਾਣੀਆਂ ਘੜੀਆਂ ਦੀ ਕੋਈ ਪਈ ਹੋਈ ਠੀਕ ਹੈ, ਨਹੀਂ ਤਾਂ ਬਣਾ ਲਾਂਗੇ ਆਪਾਂ।
ਹਾਂਜੀ, ਕੋਈ ਨਹੀਂ, ਬਣਾ ਲਾਂਗੇ।
ਹੂੰ।
ਵਧੀਆ ਸਗੋਂ, ਨਾਲੇ ਉਹਦੇ ਚ ਟੁੱਟਦੀਆਂ ਵੀ ਨਹੀਂ ਹਨਾ, ਆਰਾਮ ਨਾਲ ਰੱਖੀਆਂ ਜਾਂਦੀਆਂ।
ਹਾਂ, ਹੂੰ, ਉਹਦੇ ਦੁਆਲੇ ਰੱਖ ਕੇ।
ਇਹ ਕਿਆ ਬਣਾ ਹੈ? ਇਹ ਦੇਖੋ, ਸਾਡਾ ਬਾਕਸ ਬਣ ਗਿਆ। ਤੇ ਇਹ ਜ਼ਿਆਦਾ ਵੱਡਾ ਸੀ, ਇਸ ਕਰਕੇ ਅਸੀਂ ਇਹਦੇ ਵਿੱਚ ਫੋਮ ਕੱਟ ਕੇ ਪਾ ਲਈ ਆ ਇਹ ਵਾਲੀ। ਤੇ ਹੁਣ ਅਸੀਂ ਇਹਨੂੰ ਹੋਰ ਵੀ ਵਧੀਆ ਬਣਾਉਣ ਜਾ ਰਹੇ ਹਾਂ, ਤਾਂ ਜੋ ਇਹਦੇ ਵਿੱਚ ਪਈਆਂ ਵਾਚਸ ਇੱਧਰ ਉੱਧਰ ਰਗੜ ਖਾ ਕੇ ਸੱਟ ਨਾ ਲਵਾ ਲੈਣ। ਸੋ ਅਸੀਂ ਲਿਆਂਦਾ ਹੈ ਇਹ ਸ਼ਨੀਲ ਦਾ ਕੱਪੜਾ ਤੇ ਇਹਦੇ ਵਿੱਚ ਇਸ ਤਰ੍ਹਾਂ ਲਗਾ ਕੇ ਆਪਾਂ ਇਹਨੂੰ ਕਵਰਡ ਕਰ ਦੇਣਾ। ਕਿਵੇਂ ਰਿਹਾ ਖਿਆਲ? ਗੁੱਡ। ਤੇ ਚਲੋ ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਇਹ ਲਗਾ ਕੇ, ਫਿਰ ਦੱਸਿਓ ਕਿਸ ਤਰ੍ਹਾਂ ਦਾ ਲੱਗਦਾ ਹੈ।
ਹੁਣ ਕੀ ਕਰ ਰਹੇ ਜੀ?
ਹੁਣ ਮੈਂ ਬਿਸਤਰਾ ਬਣਾਇਆ ਇਹਦੇ 'ਚ। ਐਵੇਂ ਦਾ ਬਿਸਤਰਾ ਬਣਾਉਣਾ ਘੜੀਆਂ ਲਾਉਣ ਵਾਸਤੇ।
ਓਕੇ।
ਘੜੀਆਂ ਨੂੰ ਸੌਣ ਲਈ ਬਿਸਤਰਾ ਵੀ ਚਾਹੀਦਾ ਨਾ। ਇਸ ਕਰਕੇ ਮੈਂ ਇਹਦੇ 'ਚ ਕਾਟਨ ਪਾ ਕੇ, ਆਹ ਵਾਲਾ ਕੱਪੜਾ ਲਾ ਕੇ, ਉਹ ਬਣਾ ਕੇ ਫਿਰ ਉਹਦੇ ਉੱਪਰ ਉੱਪਰ ਲਾਵਾਂਗੇ। ਆਵੇ ਇੱਧਰ ਕੱਪੜਾ ਚਿਪਕਾ ਕੇ ਰੱਖਿਆ ਹੋਇਆ ਹੈ। ਕਿੰਨਾ ਸੋਹਣਾ ਬਣ ਗਿਆ ਨਾ। ਇਹਨੂੰ ਬਸ ਹੁਣ ਉੱਪਰ ਇੱਥੇ ਤੱਕ ਚਿਪਕਾ ਕੇ, ਇਹਦੀ ਕਟਿੰਗ ਕਰਕੇ ਗੁੱਡ ਬਣਾ ਲੈਣਾ। ਉਸ ਤੋਂ ਬਾਅਦ ਇਹਦੀ ਵਾਰੀ।
ਓਕੇ, ਹੁਣ ਕੀ ਕਰਨ ਲੱਗੇ ਆ?
ਹੁਣ ਇੱਥੇ ਫਿਨਿਸ਼ਿੰਗ ਦੇਣ ਲਈ ਆਪਾਂ ਨਾ ਉੱਪਰ ਉੱਪਰ ਲੈਸ ਲਾ ਦਾਂਗੇ ਇੱਥੇ।
ਯਾ।
ਐਵੇਂ ਕਰਕੇ ਪ੍ਰੋਪਰ ਬਣ ਜੂਗਾ ਵਧੀਆ, ਹਨਾ? ਗੁੱਡ ਹੈ ਨਾ? ਦੇਖੋ YouTube family, ਆਪਣਾ ਇੰਨਾ ਬਾਕਸ ਹੋ ਗਿਆ ਰੈਡੀ। ਜਿਵੇਂ ਕਿ ਆਪਾਂ ਵਿੱਚ ਇੱਥੇ ਕੱਪੜਾ ਲਾ ਕੇ ਤੇ ਬਾਹਰ ਲੇਸ ਲਗਾ ਕੇ ਇਹਨੂੰ ਪ੍ਰੋਪਰ ਫਿਨਿਸ਼ਿੰਗ ਦੇ ਦਿੱਤੀ ਆ। ਤੇ ਇਹ ਘੜੀਆਂ ਵੀ ਜਿਵੇਂ ਆਪਾਂ ਇਸ ਤਰ੍ਹਾਂ ਇਹਦੀਆਂ ਗੱਦੀਆਂ ਜਿਹੀਆਂ ਬਣਾ ਲਈਆਂ ਸੀਗੀਆਂ, ਇਸੇ ਕੱਪੜੇ 'ਚ ਹੀ ਆਪਾਂ ਪਾ ਕੇ ਕਾਟਨ। ਆ ਬਲੈਕ ਵਾਲਾ ਪਹਿਲਾਂ ਹੀ ਹੈਗਾ ਸੀ ਆਪਣੇ ਕੋਲ ਰੈਡੀਮੇਡ, ਤੇ ਆ ਜਿਹੜੇ ਮੈਂ ਮਹਿਰੂਨ ਵਾਲੇ ਬਣਾਏ ਆ। ਤੇ ਬਾਕੀ ਇਹਦੇ ਵਿੱਚ ਪੰਜ ਹੀ ਵਾਚਸ ਲੱਗ ਸਕੀਆਂ, ਬਾਕੀ ਮੇਰੀਆਂ ਨਹੀਂ ਲੱਗੀਆਂ, ਸੋ ਮੈਂ ਮੇਨ ਮੇਨ ਲਾਤੀਆਂ। ਤੁਸੀਂ ਦੇਖੋ, ਆ ਮੇਰੇ ਵਿਆਹ ਵਾਲੀ ਘੜੀ ਆ। ਇਹਦੀ ਪਾਲਿਸ਼ ਤਾਂ ਥੋੜੀ ਥੋੜੀ ਉਤਰ ਗਈ, ਇਸ ਕਰਕੇ ਮੈਂ ਬੰਨ੍ਹਦੀ ਤੇ ਨਹੀਂ, ਬਟ ਇਹ ਮੈਂ ਰੱਖੀ ਹੋਈ ਆ ਅਜੇ ਵੀ, ਮੇਰੇ ਦਾਜ ਦੀ ਵਿਆਹ ਦੀ ਘੜੀ ਆ। ਤੇ ਜ਼ਿਆਦਾ ਮੇਰੀਆਂ ਮੋਸਟ ਫੇਵਰਟ ਇਸ ਟਾਈਮ ਦੀਆਂ ਇਹ ਤਿੰਨ ਨੇ, ਕਿਉਂਕਿ ਇਹ ਬਾਕੀ ਘੜੀਆਂ ਨਾਲੋਂ, ਸਾਰੀਆਂ ਨਾਲੋਂ ਮਹਿੰਗੀਆਂ ਤੇ ਅੱਜ ਦੇ ਟ੍ਰੈਂਡ ਦੇ ਹਿਸਾਬ ਨਾਲ ਤੇ ਸੋਹਣੀ ਹੈ। ਜਿਵੇਂ ਹੁਣ ਹੈਵੀ ਡਾਇਲ ਚੱਲਦਾ, ਜਿਵੇਂ ਆਹ ਵਾਲੀ ਮੇਰੇ ਹਸਬੈਂਡ ਨੇ ਮੈਨੂੰ ਲੈ ਕੇ ਦਿੱਤੀ ਸੀਗੀ ਜੀਰੇ ਤੋਂ ਸਪੈਸ਼ਲੀ। ਮੈਨੂੰ ਇਹ ਬਹੁਤ ਪਸੰਦ ਹੈ, ਉਹਨਾਂ ਨੇ ਗਿਫਟ ਕੀਤੀ ਸੀ ਮੈਨੂੰ, ਮੈਂ ਨਾਲ ਹੀ ਸੀ ਤੇ ਮੇਰੇ ਪਸੰਦ ਕਰਵਾ ਕੇ ਦਿੱਤੀ ਸੀ। ਤੇ ਇਹ ਬਹੁਤ ਸਾਰਿਆਂ ਨੇ ਪਸੰਦ ਕੀਤੀ। ਜਦੋਂ ਵੀ ਇਹ ਲਾਉਂਦੇ ਆ ਘੜੀ, ਪੁੱਛਦੇ ਆ ਕਿ ਇਹ ਬਾਹਰੋਂ ਮੰਗਵਾਈ ਆ।
ਪਰ ਇਹ ਮੈਂ ਬਹੁਤ ਲਾਈ ਘੜੀ, ਹਜੇ ਵੀ ਉਵੇਂ ਹੀ ਪਈ ਹੈ। ਤੇ ਆਹ ਤਾਂ ਹਜੇ ਨਿਊ ਨੇ, ਇੱਕ ਇੱਕ ਦੋ ਦੋ ਵਾਰੀ ਲਾਈਆਂ, ਹੁਣ ਆਪਾਂ ਲਾਇਆ ਕਰਾਂਗੇ। ਤੇ ਬਾਕੀ ਛੋਟੇ ਛੋਟੇ ਡਾਇਲ ਵਾਲੀਆਂ ਘੜੀਆਂ ਮੇਰੇ ਕੋਲ ਕਾਫੀ ਪਈਆਂ, ਉਹ ਮੈਂ ਸੋਚਦੀ ਹਾਂ ਕੋਈ ਹੋਰ ਇੱਕ ਛੋਟਾ ਜਿਹਾ ਬਾਕਸ ਬਣਾ ਕੇ ਉਹਦੇ ਵਿੱਚ ਲਾ ਦੂੰਗੀ। ਬਾਕੀ ਮੇਰਾ ਇਰਾਦਾ ਇਹਨੂੰ ਹੋਰ ਡੈਕੋਰੇਟ ਕਰਨ ਦਾ। ਇੱਥੇ ਨਾ ਥੋੜੀ ਫਿਨਿਸ਼ਿੰਗ ਘੱਟ ਆਈ ਆ। ਮੈਂ ਸੋਚਦੀ ਤੇ ਪਰਲ ਜੇ ਮੈਨੂੰ ਮਿਲ ਜਾਣ ਤੇ ਮੈਂ ਛੋਟੇ ਛੋਟੇ ਪਰਲ ਲਗਾ ਕੇ ਤੇ ਇਹਨੂੰ ਉੱਪਰੋਂ ਵੀ ਪ੍ਰੋਪਰ ਫਿਨਿਸ਼ਿੰਗ ਹੋ ਜੇ, ਸਾਈਡ ਤੋਂ ਤਾਂ ਹੈ ਹੀ ਹੈ। ਇਹ ਦੇਖੋ ਤੁਸੀਂ, ਇੱਕ ਪਾਸੇ ਮੈਂ ਯੂਵੀ ਸ਼ੀਟ ਲਾਈ ਹੈ ਜਿਹੜੀ ਵਧੀਆ ਆਪਣੀ ਹੈ ਨਾ ਲੱਗੀ ਸੀ, ਤੇ ਇੱਕ ਪਾਸੇ ਪੀਵੀਸੀ। ਤੇ ਆ ਨੀਚੇ ਵਾਲਾ ਆਹ ਵਾਲਾ ਮੈਨੂੰ ਮਿਲ ਗਿਆ ਸੀਗਾ ਤੇ ਸਾਈਡਾਂ ਵਾਲਾ ਆ ਸੀਗਾ, ਤੇ ਮੈਨੂੰ ਇਹ ਵੀ ਚੀਜ਼ ਬੜੀ ਵਧੀਆ ਲੱਗੀ ਤੇ ਸੋ ਮੈਂ ਲਾ ਦਿੱਤਾ। ਦੇਖੋ ਤੁਸੀਂ ਪ੍ਰੋਪਰ ਲੁੱਕ, ਅਜੇ ਇਹਦੀ ਹੋਰ ਫਾਈਨਲ ਲੁੱਕ ਕਰਾਂਗੇ। ਮੇਬੀ ਮੈਂ ਇੱਥੇ ਲਾਉਂਗੀ ਮੋਤੀ, ਤੇ ਫਿਰ ਤੁਹਾਨੂੰ ਜੇ ਉਹ ਲਗਾਏ ਤੇ ਮੈਂ ਫਿਰ ਉਹ ਫਾਈਨਲ ਲੁੱਕ ਦਿਖਾਉਂਗੀ ਤੁਹਾਨੂੰ। ਦੱਸਿਓ ਜ਼ਰੂਰ ਤੁਹਾਨੂੰ ਕਿਵੇਂ ਦਾ ਲੱਗਾ ਇਹ ਬਾਕਸ। ਮੈਂ ਨਾ ਐਮਾਜ਼ੋਨ ਤੇ ਦੇਖਿਆ ਸੀ, ਉੱਥੇ ਮੈਂ ਐਡ ਟੂ ਕਾਰਟ ਕਰਕੇ ਵੀ ਰੱਖਿਆ। ਉਹ ਥੋੜਾ ਜਿਹਾ ਚਲੋ ਮੈਂ ਕਿਹਾ ਜਦੋਂ ਮੇਰੇ ਹੱਥ 'ਚ ਪੈਸੇ ਆਉਣਗੇ, ਮੈਂ ਵਾਹਵਾ ਚੀਜ਼ਾਂ ਐਡ ਟੂ ਕਾਰਟ ਕਰਕੇ ਰੱਖੀਆਂ, ਚੱਲ ਲੈ ਲਾਂਗੇ। ਪਰ ਬੈਠੇ ਬੈਠੇ ਮੇਰੇ ਦਿਮਾਗ 'ਚ ਆਇਆ ਵੀ ਜੇ ਉਸ ਦਿਨ ਆਪਾਂ ਆਹ ਵਾਲਾ ਬਾਕਸ ਬਣਾ ਸਕਦੇ ਆ ਤੇ ਫਿਰ ਹੋਰ ਕਿਉਂ ਕੁਛ ਕਿਉਂ ਨਹੀਂ। ਤੇ ਸੋ ਮੈਂ ਇਹ ਬਣਾਇਆ। ਹਜੇ ਹੋਰ ਵੀ ਕੁਝ ਸੋਚਿਆ ਕਿਉਂਕਿ ਸ਼ੀਟਾਂ ਵਧੀਆਂ ਪਈਆਂ ਟੁੱਟਾ ਕਾਫੀ, ਤੇ ਮੈਂ ਸੋਚਦੀ ਹਾਂ ਚਲੋ ਇਹ ਚੀਜ਼ਾਂ ਬਣਾ ਲਈਆਂ ਜਾਂ ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਆਪਣੀ ਵੀਡੀਓ ਦੇ ਵਿੱਚ ਇੱਕ ਨਵੀਂ ਕ੍ਰੀਏਟੀਵਿਟੀ ਆ ਜਾਂਦੀ ਆ, ਬੋਰ ਨਹੀਂ ਹੋਵੋਗੇ ਤੁਸੀਂ, ਇੱਕ ਨਵੀਂ ਚੀਜ਼ ਤੇ ਨਾਲੇ ਮਜ਼ੇ ਦਾ ਮਜ਼ਾ। ਤੇ ਬਾਕੀ ਇਹਦੇ ਮੈਂ ਪਾਰਟੀਸ਼ਨ ਨਹੀਂ ਕੀਤੀ, ਜਿਵੇਂ ਕਿ ਆਪਾਂ ਕਿਹਾ ਸੀ ਨਾ ਇੱਥੇ ਵਿੱਚ ਵਿੱਚ ਵੀ ਪਾਰਟੀਸ਼ਨ ਕਰਾਂਗੇ। ਪਾਰਟੀਸ਼ਨ ਨਾਲੋਂ ਮੈਨੂੰ ਆਹ ਚੀਜ਼ ਵਧੀਆ ਲੱਗੀ ਕਿਉਂਕਿ ਕੋਈ ਛੋਟੀ ਹੈ, ਕੋਈ ਵੱਡੀ ਹੈ, ਆਪਣੀ ਸਪੇਸ ਆਪੇ ਹੀ ਵਾਚ ਲੈ ਲੈਂਦੀ ਆ। ਪਾਰਟੀਸ਼ਨ ਵੀ ਕੀਤਿਆਂ ਵਧੀਆ ਲੱਗੂ, ਬਟ ਮੈਨੂੰ ਐਵੇਂ ਹੀ ਵਧੀਆ ਲੱਗਿਆ ਹੁਣ। ਸੋ ਮੈਂ ਪਾਰਟੀਸ਼ਨ ਨਹੀਂ ਕਰੂੰਗੀ। ਹੁਣ ਮੈਂ ਇਹਦਾ ਢੱਕਣ ਬਣਾਉਂਗੀ। ਹੁਣ ਮੈਨੂੰ ਸਾਰੇ ਕਹਿ ਰਹੇ, ਮੇਰੇ ਬੱਚੇ ਕਹਿ ਰਹੇ ਆ ਕਿ ਮੰਮਾ, ਇਹਦਾ ਢੱਕਣ ਵੀ ਬਣਾਓ। ਸੋ ਢੱਕਣ ਬਣਾਉਣ ਲਈ ਮੈਨੂੰ ਇੱਕ ਚੀਜ਼ ਦੀ ਕਮੀ ਆ, ਉਹ ਮੈਂ ਕੱਲ ਨੂੰ ਤੁਹਾਨੂੰ ਦਿਖਾਉਂਗੀ ਢੱਕਣ ਕਿਵੇਂ ਲੱਗਦਾ ਏ। ਸੋ ਇੱਕ ਥੋੜਾ ਜਿਹਾ ਪਲਾਨ ਆਪਣਾ ਕੈਂਸਲ ਹੋ ਗਿਆ। ਜਿਵੇਂ ਕਹਿੰਦੇ ਸੀ ਨਾ ਇੱਥੇ ਆਪਾਂ ਪਰਲ ਲਾਉਣੇ ਆ, ਪਰਲ ਦਾ ਕੈਂਸਲ ਹੋ ਗਿਆ ਕਿਉਂਕਿ ਬੱਚੇ ਕਹਿ ਰਹੇ ਆ ਕਿ ਮੰਮਾ, ਇਹਦਾ ਢੱਕਣ ਬਣਾਓ। ਸੋ ਜੇ ਢੱਕਣ ਬਣਾਇਆ, ਇੱਥੇ ਪਰਲ ਲਾਤੇ ਤੇ ਢੱਕਣ ਬੰਦ ਨਹੀਂ ਹੋਣਾ। ਸੋ ਆਹ ਚੀਜ਼ ਵਧੀਆ ਹੈ ਜਿਹੜੀ ਵਿੱਚ ਵੱਟ ਜੀ ਬਣੀ ਹੋਈ ਨਾ ਵਿੱਚ, ਆਹ ਚੀਜ਼ ਥੋੜੀ ਡੂੰਘੀ ਆ, ਇਹ ਚੀਜ਼ ਵਧੀਆ ਰਹੂਗੀ, ਇੱਥੇ ਢੱਕਣ ਬਿਲਕੁਲ ਸੈੱਟ ਹੋ ਜਾਊਗਾ। ਸੋ ਮੈਂ ਸੋਚ ਰਹੀ ਹਾਂ ਪਰਲ ਵਾਲਾ ਜਿਹੜਾ ਆਈਡੀਆ ਕੈਂਸਲ ਕਰਕੇ, ਸੋ ਹੁਣ ਆਪਾਂ ਢੱਕਣ ਲਗਾਵਾਂਗੇ ਤੇ ਢੱਕਣ ਆਪਾਂ ਕੱਲ ਦੀ ਵੀਡੀਓ 'ਚ ਦਿਖਾਵਾਂਗੇ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ। ਸੋ ਅੱਜ ਆਪਾਂ ਇੰਨਾ ਕੁ ਤਿਆਰ ਕਰ ਲਿਆ ਹੈ। ਦੇਖ ਲਓ ਤੁਸੀਂ ਪ੍ਰੋਪਰ ਲੁੱਕ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਪਲੀਜ਼ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ। ਤੇ ਤੁਸੀਂ ਵੀ ਚਾਹੋ ਤਾਂ ਟਰਾਈ ਕਰ ਸਕਦੇ ਹੋ।
ਜਿਵੇਂ ਕੋਈ ਪਲਾਈ ਪਈ ਹੋਵੇ, ਬੰਦਾ ਪਲਾਈ ਦਾ ਹੀ ਬਣਾ ਕੇ ਤੇ ਵਿੱਚ ਕੱਪੜਾ ਲਾ ਲੈਂਦਾ, ਜਾਂ ਗੱਤੇ ਦਾ ਵੀ ਬਣ ਸਕਦਾ ਹੈ। ਜਿਵੇਂ ਬਹੁਤ ਸਖਤ ਗੱਤਾ ਹੁੰਦਾ, ਉਹਨੂੰ ਡਬਲ ਕਰ ਲਓ ਭਾਵੇਂ, ਉਹਦਾ ਵੀ ਬਹੁਤ ਸੋਹਣਾ ਬਣ ਜੂਗਾ। ਮੈਂ ਤਾਂ ਇੱਥੋਂ ਤੱਕ ਵੀ ਵੇਖੇ ਕਈਆਂ ਨੇ ਗੱਤੇ ਦੇ ਸੋਫੇ ਵੀ ਬਣਾਏ ਹੋਏ ਬੈਠਣ ਵਾਲੇ, ਵੱਡਿਆਂ ਦੇ ਬੈਠਣ ਵਾਲੇ। ਸੋ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਹਾਰਡ ਗੱਤਾ ਲਾ ਕੇ ਤੇ ਉੱਤੇ ਗੱਦੀ ਲਾ ਦਿੰਦੇ, ਬਹੁਤ ਸੋਹਣਾ ਬਣਦਾ। ਸੋ ਮੈਂ ਆ ਬਣਾਇਆ, ਨਿੱਕੀ ਜਿਹੀ ਕੋਸ਼ਿਸ਼, ਜ਼ਰੂਰ ਦੱਸਿਓ ਪਲੀਜ਼। ਸੋ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ ਆਪਣੇ ਲਾਈਕ ਦੁਆਰਾ, ਕਮੈਂਟ ਦੁਆਰਾ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੇ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ, ਐਡੀਟਿੰਗ ਕਰਨ ਤੇ, ਸਾਰਾ ਕੁਝ ਕਰਨ ਤੇ ਬਹੁਤ ਮਿਹਨਤ ਦਾ ਕੰਮ ਆ। ਸੋ ਪਲੀਜ਼ ਤੁਸੀਂ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਸੋ ਇੱਥੇ ਹੀ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਤੇ ਮਿਲਦੇ ਆ ਨੈਕਸਟ ਵਲੌਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।